ਉਹ 1 ਰੁਪਇਆ ਨਹੀਂ ਹੈ ਕਰੇ ਮੈਂ ਕਿੱਦਾਂ ਆ ਮੈਂ ਐਡੀ ਦੁਰ ਤੇ ਬ੍ਰਦਰ ਕੋਈ ਗੱਲ ਨਹੀਂ ਮੇਰਾ ਵੀਰ 25 ਤਰੀਕ ਨੂੰ ਮੈਂ ਤੈਨੂੰ ਕਰਾਇਆ ਪਾ ਦੂੰਗਾ ਤੁਸੀਂ ਆ ਜਿਓ ਮੇਰਾ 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 ਬੁਰਾ ਹਾਲਾ ਕਰਦਾ ਮੈਂ 6 ਲੱਖ ਰੁਪਏ ਦਾ ਵਿਆਜ ਭਰ ਰਿਆ ਸਿੱਖਿਆ ਮੇਰੇ ਪੁੱਤਲੇ ਫੂਕੇ ਗਿਆ ਬਹੁਤ ਕੁਝ ਹੋਇਆ ਉਹਨਾਂ ਚੀਜ਼ਾਂ ਸਾਨੂੰ ਡੱਕਾ ਪਰਵਾਹ ਨਹੀਂ ਹੈਗੀ ਜਿਹੜਾ ਚੇਅਰਮੈਨ ਲਾ ਉਹਨੂੰ ਵੀ ਕਹਿਣਾ ਚਾਹਣਾ ਜਿ ਤਰੀ ਹਿੱਕ ਚ ਦਾਵਾ ਦਬਾ ਪੈਸੇ ਇਹ ਦੱਸੋ ਇਹਦਾ ਕਦੋਂ ਇਹਨਾਂ ਨੂੰ ਇਹਨਾਂ ਦੇ ਹਾਲਾਤ ਦੇਖੋ ਕੀ ਨੇਗੇ ਆਹ ਤੇਰਾ ਸਬੂਤ ਹੱਥਾਂ ਦੇ ਵਿੱਚ ਫੜੀ ਖੜਿਆ 37 ਲੱਖ ਦਾ ਆਹ ਜਿਹੜਾ ਜੰਟਾ ਜੀ ਫਰਾਂਸਿਸ ਮਸੀ ਤਰਾ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਮੁੱਦਾ ਦੇਖਿਆ ਉਹ ਮੁੱਦਾ ਤੁਸੀਂ ਸਾਰਾ ਦੇਖਿਆ ਮੇਰੇ ਪੁੱਤਲੇ ਫੂਕੇ ਗਏ ਬਹੁਤ ਕੁਝ ਹੋਇਆ ਉਹਨਾਂ ਚੀਜ਼ਾਂ ਸਾਨੂੰ ਡੱਕਾ ਪਰਵਾਹ ਨਹੀਂ ਹੈਗੀ ਪਰ ਮੈਂ ਤੁਹਾਨੂੰ ਮੁੱਦਾ ਸਮਝਾਦਾ ਇਹ ਮੁੱਦਾ ਸ਼ੁਰੂ ਕਿੱਥੋਂ ਹੋਇਆ ਬੁੱਧਵਾਰ ਦਾ ਦਿਨ ਸੀਗਾ ਹਰ ਬੁੱਧਵਾਰ ਨੂੰ ਮੈਂ ਕੋਸ਼ਿਸ਼ ਹੁੰਦੀ ਹੈ ਮੇਰੀ ਲੋਕਾਂ ਨੂੰ ਮਿਲਾਂ ਮੈਂ ਮਿਲਦਾ ਹੁੰਨਾ ਤੇ ਮੇਰੀ ਇਹ ਪਰਿਵਾਰ ਬੁੱਧਵਾਰ ਨੂੰ ਮੇਰੀ ਮਦਦ ਲੈਣ ਲਈ ਆਇਆ ਇਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਸਾਰੀ ਕਹਾਣੀ ਦੱਸਣ ਤੋਂ ਬਾਅਦ ਮੈਨੂੰ ਜਦੋਂ ਪਤਾ ਲੱਗਿਆ ਕਿ ਉੱਥੇ ਇੱਕ ਪ੍ਰੋਗਰਾਮ ਵੀ ਰੱਖਿਆ ਗਿਆ ਉੱਥੇ মিডিਆ ਵੀ ਹੋਣਾ ਉੱਥੇ ਇਹਨਾਂ ਦੀ ਮੈਂ ਗੱਲਬਾਤ ਸਾਰੀ ਜੱਗ ਉੱਥੇ ਰੱਖੀ ਵੀ ਆ ਹੁਣ ਇਹ ਗੱਲਬਾਤ ਜਿਹੜੀ ਸ਼ੁਰੂ ਹੁੰਦੀ ਹੈ ਜਿਹੜਾ ਇਹ ਪਰਿਵਾਰ ਆ ਹਰਿਆਣੇ ਦੇ ਵਿੱਚ ਪਿੰਡਾ ਕੰਗਵਾਲ ਕੰਗਵਾਲ ਪਿੰਡਾ ਅੰਬਾਲਾ ਇਹਨਾਂ ਦਾ ਡਿਸਟ੍ਰਿਕਟ ਆ ਜਦੋਂ ਇਹ ਪਰਿਵਾਰ ਜਾਂਦਾ ਸੀਗਾ ਜਲੰਧਰ ਚਰਚ ਦੇ ਵਿੱਚ ਜਦੋਂ ਜਾਂਦਾ ਸੀਗਾ ਇਸ ਤੋਂ ਬਾਅਦ ਇਹਨਾਂ ਦੀ ਆਸਤਾ ਉੱਥੇ ਜੁੜੀ ਹੋਈ ਸੀਗੀ ਤੇ ਇਹਨਾਂ ਦਾ ਭਰਾ ਤੇ ਇਹ ਇਹਨਾਂ ਦਾ ਸਾਕਾ ਭਰਾ ਤੇ ਇਹਨਾਂ ਦੀ ਸਾਕੀ ਭੈਣ ਇਹ ਇਹ ਦੋਨੇ ਜਿਹੜੀਆਂ ਹੈ ਭੈਣਾਂ ਨੇਗੇ ਇੱਕ ਘਰ ਦੇ ਵਿੱਚ ਵਸਾਈਆਂ ਹੋਏ ਨੇ ਦੋਨੇ ਭਰਾ ਨੇਗੇ ਅੱਜ ਇਹਨਾਂ ਦੇ ਜਿਹੜ ਜਿਹੜੇ ਇਹਨਾਂ ਦੇ ਪਿਤਾ ਦੀ ਹਾਲਤ ਆ ਉਹ ਹਾਲਤ ਬੜੀ ਮਾੜੀ ਆ ਮਾੜੀ ਕਿਉਂ ਆ ਕਿਉਂਕਿ ਇਹਨਾਂ ਦੇ ਘਰੇ ਸਾਰਾ ਜਿਹੜਾ ਇਹਨਾਂ ਦਾ ਪਰਿਵਾਰ ਆ ਇਹਨਾਂ ਨੇ ਸਾਰਾ ਕੁਝ ਵੇਚ ਵਟ ਕੇ ਜਿਹੜਾ ਸਾਰਾ ਕੁਝ ਫਰਾਂਸਿਸ ਮਸੀਹ ਅਨੁਸਾਰਾ ਕੁਝ ਦੇਤਾ ਉਸ ਗਮ ਦੇ ਵਿੱਚ ਇਹਨਾਂ ਦਾ ਪਿਓ ਦੀ ਜਿਹੜੀਆਂ ਸਾਰਾ ਕੁਝ ਕਿਡਣੀਆਂ ਟੈਨਸ਼ਨ ਦੇ ਵਿੱਚ ਫੇਲ ਹੋ ਗਿਆ ਸਾਰਾ ਜਿਹੜਾ ਘਰ ਦੇ ਵਿੱਚ ਬਿਮਾਰੀ ਆ ਬੜੀ ਭਰਾ ਜਿਹਨਾਂ ਦਾ ਉਹਦੇ ਕੋਲੇ ਬੈਠਾ ਹੁਣ ਜਿਹੜਾ ਇਹਨਾਂ ਨੇ ਠੱਗੀ ਮਾਰੀ ਜਿਹੜੀ ਇਹਨੇ ਸਾਰਾ ਕੁਝ ਠੱਗੀ ਮਾਰਨ ਦੀ ਪਲਾਨ ਸੰਜੰਤਰ ਪੂਰਾ ਤਕੜਾ ਰਚਿਆ ਰਚਣ ਤੋਂ ਬਾਅਦ ਇਹਨਾਂ ਨੂੰ 37 ਲੱਖ ਰੁਪਏ ਜਿਹੜਾ ਲੈ 37 ਲੱਖ ਜਿਹੜਾ 60000 ਰੁਪਇਆ ਲੈਤਾ ਉਹ ਸਾਰਾ ਆਹ ਦੇ ਖਾਤੇ ਦੇ ਵਿੱਚ ਗਿਆ ਹੋਇਆ ਆ ਸਾਰਾ ਅਸੀਂ ਸਾਰਾ ਪ੍ਰੂਫ ਤੁਹਾਨੂੰ ਜਦੋਂ ਮਰਜੀ ਸਾਡੇ ਤੋਂ ਆ ਕੇ ਲੈ ਸਕਦੇ ਹੋ ਆ 37 ਲੱਖ 60000 ਰੁਪਇਆ ਗਿਆ ਹੋਇਆ ਹੁਣ ਜਿਹੜਾ ਆ ਵੀਜ਼ਾ ਨੇ ਜਾਲੀ ਲਵਾ ਕੇ ਦਿੱਤਾ ਕੈਨੇਡਾ ਦਾ ਆ ਵੀਜ਼ਾ ਜਿਹੜਾ ਜਾਲੀ ਹੁਣ ਤੁਸੀਂ ਮੈਨੂੰ ਆ ਦੱਸੋ ਵੀ ਜਿਹੜਾ ਇਹ ਕੈਨੇਡਾ ਦਾ ਜਾਲੀ ਵੀਜ਼ਾ ਲਵਾ ਕੇ ਦਿੱਤਾ ਇਹ ਜਿਹੜਾ ਜੁਰਮ ਬਣਦਾ ਮੈਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੁੱਛਣਾ ਚਾਹਣਾ ਵੀ ਜਿਹੜਾ ਜਾਲੀ ਵੀ ਜੇ ਪੰਜਾਬ ਦੇ ਵਿੱਚ ਲੱਗ ਰਹੇ ਨੇ ਜਿਹੜਾ ਕਿ ਪਿਛਲੇ ਦਿਨੀ ਕੇਂਦਰੀ ਮੰਤਰੀ ਜਿਹੜਾ ਵਿਦੇਸ਼ ਮੰਤਰੀ ਆ ਉਹਨੇ ਲੋਕ ਸਭਾ ਦੇ ਵਿੱਚ ਖੜ ਕੇ ਇਹ ਗੱਲ ਕਹੀ ਕਿ ਐਡਾ ਵੱਡਾ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸ਼ੋਸ਼ਣ ਪੰਜਾਬ ਦੇ ਵਿੱਚ ਹੋ ਰਿਹਾ ਲੋਕ ਸਭਾ ਦੇ ਵਿੱਚ ਉਹਨੇ ਖੜ ਕੇ ਇਹ ਗੱਲ ਕਹੀ ਆ ਵੀ ਜਿਹੜੇ ਏਜੰਟ ਨੇ ਪੰਜਾਬ ਦੇ ਵਿੱਚ ਕਰ ਰਹੇ ਨੇਗੇ ਆਹ ਜਿਹੜਾ ਸ਼ੋਸ਼ਣ ਇਹ ਲੋਕਾਂ ਨਾਲ ਹੋ ਰਿਹਾ ਇਹਦੇ ਉੱਪਰ ਜਿਹੜਾ ਕੋਈ ਪੰਜਾਬ ਸਰਕਾਰ ਦੀ ਕੋਈ ਜਿਹੜੀ ਕਾਰਗੁਜ਼ਾਰੀ ਕੋਈ ਕਾਰਵਾਈ ਨਹੀਂ ਹੈਗੀ ਹੋ ਸਕਦਾ ਇਹ ਏਜੰਟ ਉੱਪਰ ਪਰਚਾ ਹੋਵੇ ਚਾਹੇ ਨਾ ਹੋਵੇ ਕਾਰਵਾਈ ਹੋਵੇ ਚਾਹੇ ਨਾ ਹੋਵੇ ਮੇਰੇ ਉੱਪਰ ਪਹਿਲਾਂ ਹੋ ਜਾਣੀ ਆ ਕਿਉਂਕਿ ਮੈਂ ਲੋਕਾਂ ਦੇ ਜਿਹੜਾ ਤੁਹਾਡੇ ਸਾਹਮਣੇ ਆ ਜਿਹੜੀ ਆ ਜਿਹੜਾ ਸਾਰਾ ਲੋਕਾਂ ਦੀ ਦਰਦ ਰੱਖਦਾ ਇਹ ਸਾਰਿਆਂ ਕੋਲੇ ਗਏ ਜਾਣ ਤੋਂ ਬਾਅਦ ਮੇਰੇ ਕੋਲੇ ਆਏ ਹੁਣ ਜਿਹੜੀ ਕਿ ਗੱਲ ਏ ਏਜੰਟ ਜਿਹੜਾ ਵਾਰ-ਵਾਰ ਇਹ ਗੱਲ ਕਹਿੰਦਾ ਮੜਾ ਜੀ ਤੁਸੀਂ ਆ ਆਡੀਓ ਚਲਾ ਦਿਓ ਜੀ ਨਾਲ ਆ ਜਿਹੜਾ ਏਜੰਟ ਆ ਜੀ ਤੈਨੂੰ ਖੁਦ ਆ ਕੇ ਨੌਲਿਜ ਫਰਾਂਸਿਸ ਮਸੀਹਾ ਸਾਡੇ ਪਾਸਟਰਾਂ ਖਿਲਾਫ ਬੋਲਦਾ ਤੂੰ ਪਾਸਟਰ ਅੰਕੁਰ ਜੀ ਦੇ ਖਿਲਾਫ ਬੋਲਦਾ ਆਇਆ ਵੱਡਾ ਤੈਨੂੰ ਪਤਾ ਕਿਸੇ ਗੱਲ ਦੇ ਬਾਰੇ ਤੂੰ ਕੀ ਕਹਿੰਦਾ ਹੁਣ ਇਹ ਸਾਰਿਆਂ ਕੋਲੇ ਗਏ ਇਹਨਾਂ ਦੇ ਪ੍ਰਧਾਨ ਕੋਲੇ ਵੀ ਗਏ ਸਾਰਿਆਂ ਕੋਲੇ ਗਏ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਸਬੂਤ ਇਹਨਾਂ ਕੋਲੇ ਸਾਰੇ ਨੇਗੇ ਹੁਣ ਜਿਹੜੀ ਕਿ ਮੇਨ ਮੁੱਖ ਗੱਲ ਇਹ ਆ ਮੈਂ ਇਹਨੂੰ ਇੱਕ ਗੱਲ ਪੰਨ ਦਾ ਜਾਂਟ ਨੂੰ ਵੀ ਇਹ ਗੱਲ ਕਹਦਾ ਜਿਹੜਾ ਤੇਰੇ ਕੋਲੇ ਮੇਰੇ ਖਿਲਾਫ ਸਬੂਤਾ ਜੋ ਤੂੰ ਲਿਆਉਣਾ ਲਿਆ ਸਕਦਾ ਮੈਨੂੰ ਕੋਈ ਕਿਸੇ ਚੀਜ਼ ਦਾ ਡਰ ਘਬਰਾਹਟ ਨਹੀਂ ਹੈਗਾ ਠੀਕ ਆ ਨਾ ਗੱਲ ਜਿਹੜਾ ਵੀ ਤੁਹਾਡੇ ਕੋਲੇ ਸਬੂਤਾ ਲਿਆਓ ਮੈਂ ਇੱਕ ਥਾਪੜ ਕੇ ਚੈਲੰਜ ਕਰਕੇ ਕਹਿਣਾ ਆ ਤੇਰਾ ਪ੍ਰੂਫ ਆ 37 ਲੱਖ ਦਾ ਤੇ अनेकां ਜਿਹੜੇ ਇਹਨਾਂ ਕੋਲੇ ਹੋਰ ਫੋਨ ਕਾਲ ਆਏ ਪੈਣ ਉਹਨਾਂ ਨੂੰ ਸਾਰਿਆਂ ਨੂੰ ਤੇਰੇ ਸਾਹਮਣੇ ਕਰਨਾ মিডিਆ ਦੇ ਵਿੱਚ ਲਿਆ ਕੇ ਤੇਰੇ ਕੋਲੇ ਜਿਹੜਾ ਸਾਡੇ ਕੋਲੇ ਖਿਲਾਫ ਪ੍ਰੂਫ ਆ ਤੂੰ ਜੋ ਮਰਜ਼ੀ ਲਿਆ ਕੇ ਲੋਕਾਂ ਦੇ ਵਿੱਚ ਰੱਖ ਕੇ ਸੀ ਕਿ ਨਾ ਟੱਗੀ ਮਾਰੀ ਹੋਵੇ ਆਹ ਤੇਰਾ ਸਬੂਤ ਹੱਥਾਂ ਦੇ ਵਿੱਚ ਫੜੀ ਖੜਿਆ 37 ਲੱਖ ਦਾ ਆਹ ਸਬੂਤ ਆ ਆਹ ਸਬੂਤ ਅਸੀਂ ਹੱਥਾਂ ਦੇ ਵਿੱਚ ਫੜੀ ਖੜਿਆ ਇਸ ਕਰਕੇ ਇਹ ਜਿਹੜਾ ਕੈਨੇਡਾ ਦੇ ਨਾਂ ਤੇ ਜਿਹੜਾ ਇਹਨਾਂ ਨੇ ਜਾਲੀ ਵੀਜ਼ਾ ਲਵਾ ਕੇ ਦਿੱਤਾ ਹੁਣ ਜਿਹੜੀ ਇਹ ਦੇ ਵਿੱਚ ਇਹ ਵੀਡੀਓ ਦੇ ਵਿੱਚ ਇੱਕ ਗੱਲਬਾਤ ਕਹਿ ਰਿਹਾ ਵੀ ਇਹ ਲੇਡੀਜ਼ ਏਜੰਟਾਂ ਉਹ ਆਪਾਂ ਇਹਨਾਂ ਦੇ ਮੂੰਹੋਂ ਸਾਰੀ ਗੱਲਬਾਤ ਸੁਣਨੀ ਆ ਜਿਹੜੀ ਤੈਨੂੰ ਉਹ ਕਹਿ ਰਿਹਾ ਵੀ ਏਜੰਟ ਆ ਉਹ ਏਜੰਟ ਦੀ ਕੀ ਗੱਲਬਾਤ ਏਜੰਟ ਨਹੀਂ ਹੈਗੇ ਮੈਂ ਤਾਂ ਸਿਰਫ ਇਹੀ ਸਾਡੇ ਤੋਂ ਗਲਤੀ ਹੋ ਗਈ ਵੀ ਇਹ ਚਲੋ ਚਰਚ ਆਂਦਾ ਸੀਗਾ ਇਹ ਇਜ਼ਰਾਈਲ ਦੇ ਟੂਰ ਲੈ ਕੇ ਜਾਂਦਾ ਸੀਗਾ ਅਸੀਂ ਸੋਚਿਆ ਵੀ ਇਹ ਚਲੋ ਮਸੀਹ ਪਾਈ ਆ ਇਹ ਸਾਡੇ ਤੋਂ ਗਲਤੀ ਹੋ ਗਈ ਵੀ ਇੱਕ ਮਸੀਹ ਮੈਂ ਮਸੀਹ ਚ ਜਾਣ ਵਾਲੀ ਬੇਟੀ ਆ ਵੀ ਮੇਰ ਤੋਂ ਇਹ ਗਲਤੀ ਹੋ ਗਈ ਵੀ ਮੈਂ ਇੱਕ ਮਸੀਹ ਪਾਈ ਤੇ ਵਿਸ਼ਵਾਸ ਕਰ ਲਿਆ ਮੇਰੇ ਹਸਬੰਦ ਨੇ ਵਿਸ਼ਵਾਸ ਕਰ ਲਿਆ ਸਾਡੇ ਕੋਲ ਪ੍ਰੂਫ ਨਹੀਂ ਗੇ ਕਿ ਜੋ ਵੀ ਗੱਲਬਾਤ ਆ ਅਸੀਂ ਕੋਈ ਏਜੰਟ ਨਹੀਂ ਹੈਗੇ ਸਾਡਾ ਕਿਤੇ ਦਫ਼ਤਰ ਦਿਖਾ ਦਿਓ ਸਾਡਾ ਕੋਈ ਇਹ ਕਹਿੰਦਾ ਬਾਪ ਥੋੜੇ ਸਕੇ ਦੇਵਾਰ ਦੇ ਪੈਸੇ ਨੇ ਇਹ ਹਾਂਜੀ ਹਾਂਜੀ ਮੇਰੀ ਭੈਣ ਆ ਸਗੀ ਭੈਣ ਆ ਉਹ ਮੇਰੀ ਸਗੀ ਭੈਣ ਦਾ ਹੈ ਵੀਜ਼ਾ ਹਾਂਜੀ ਸਾਡੇ ਸਾਡੀ ਇਕੱਠੀ ਫੈਮਿਲੀ ਆ ਬੱਚੇ ਇਕੱਠੇ ਰਹਿੰਦੇ ਆ ਸਾਰੇ ਹਾਂਜੀ ਖਾਣਾ ਇੱਕੇ ਨਰਸੋਈ ਚ ਬਣਦਾ ਸਾਡਾ ਅੱਛਾ ਹਾਂਜੀ ਤੇ ਅਸੀਂ ਕੋਈ ਏਜੰਟ ਨਹੀਂ ਹੈਗੇ ਮੈਂ ਤਾਂ ਅੱਜ ਤੱਕ ਕਦੀ ਬੱਸ 'ਚ ਵੀ ਨਹੀਂ ਚੜੀ ਮੈਂ ਤੁਹਾਨੂੰ ਸੱਚੀ ਦੱਸਾਂ ਮੈਂ ਪਿੰਡ ਦੀ ਅਜ ਮੇਰੇ ਤਾਏ ਚਾਚੇ ਸਾਰੇ ਮੇਰੇ ਨਾਲ ਖੜੇ ਸੀਗੇ ਕਹਿੰਦੇ ਪੁੱਤ ਅਸੀਂ ਤੇਰੇ ਨਾਲ ਚਲੀਏ ਉਹ ਕਹਿੰਦੇ ਵੀ ਅਸੀਂ ਦੱਸਾਂਗੇ ਵੀ ਇਹ ਕੋਈ ਏਜੰਟ ਨਹੀਂ ਹੈਗੀ ਇਹ ਤਾਂ ਕੋਈ ਦਫ਼ਤਰ ਨਹੀਂ ਹੈਗਾ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਵੀ ਮੈਂ ਖੁਦ ਆਪਣੀ ਲੜਾਈ ਲੜੂੰਗੀ ਮੈਂ ਸੱਚ ਜਦ ਨਾਲ ਖੜੀ ਹਾਂ ਨਾ ਮੇਰਾ ਪਰਮੇਸ਼ਰ ਮੇਰਾ ਪਰਮਾਤਮਾ ਵੀ ਮੇਰੇ ਨਾਲ ਖੜਾ ਕਿਉਂਕਿ ਜਿਹੜੀ ਵਾਲੀ ਗੱਲ ਕਹਿ ਰਿਹਾ ਹੈ ਜਿਹੜਾ ਸਕੈਨਰ ਵਾਲੀ ਗੱਲ ਕਹਿ ਰਿਹਾ ਹੈ ਹਾਂ 316000 ਚੋਂ ਇਹਨੇ ਥੋੜੇ ਸਾਨੂੰ ਜਿਹੜੇ ਪੈਸੇ ਦਿੱਤੇ ਆ ਦਿਖਾ ਰਿਹਾ ਅਸੀਂ ਜਦੋਂ ਕੰਪਲੇਂਟ ਕੀਤੀ ਸੀਗੀ ਸਾਡੇ ਕੋਲ ਉਹ ਵੀ ਹੈਗੇ ਪ੍ਰੂਫ ਇਹ ਆਇਆ ਪਟਿਆਲੇ ਇਹਨੇ ਉੱਥੇ ਕਿਹਾ ਵੀ ਸਾਡਾ ਪਰਚਾ ਨਾ ਕਰਵਾਇਓ ਇਹ ਮੈਂ ਥੋੜੇ ਥੋੜੇ ਪੈਸੇ ਕਰਕੇ ਦੇ ਦਾਂਗਾ 10-10 ਦਿਨ ਦੇ ਗੈਪ ਚ ਮੈਂ 2-2 ਲੱਖ ਪਾ ਦਾਂਗਾ ਹਾਂਜੀ ਹਾਂਜੀ ਉਹ ਭਾਜੀ ਇਹਨੇ ਜਦੋਂ ਮਤਲਬ ਕਿ ਅਸੀਂ ਗਏ ਇਹਨਾਂ ਕਈ ਵਾਰ ਮਤਲਬ ਕਿ ਅਸੀਂ ਕਿਹਾ ਵੀ ਅਸੀਂ ਜ ਬਾਰ ਬਾਰ ਦਫਤਰ ਜਾਂਦੇ ਸੀਗੇ ਇਹਦੇ ਤੇ ਇਹਨਾਂ ਉਸ ਟਾਈਮ ਸਾਨੂੰ ਮਤਲਬ ਕਿ ਪ੍ਰੈਸ਼ਰ ਚ ਆ ਕੇ ਇੱਕ ਰਾਤ ਦੀ ਮੇਰੀ ਵੀਡੀਓ ਆ ਰਾਤ ਦੇ 11 ਵਜੇ ਜਦੋਂ ਅਸੀਂ ਦਫਤਰ ਇੱਦੇ ਬੈਠੇ ਰਹੇ ਫਿਰ ਉਸ ਟਾਈਮ ਇਹਨਾਂ ਸਾਨੂੰ ਜਿਹੜੇ ਪੈਸੇ ਪਾਏ ਆ ਉਹ ਵਾਲੀ ਐ ਤੇ 1,40,000 ਰੁਪਏ ਇਹਨਾਂ ਸਾਨੂੰ ਜਦ ਪਾਇਆ ਜਦੋਂ ਅਸੀਂ ਇਹਦੀ ਕੰਪਲੇਂਟ ਕਰਵਾਈ ਤੇ ਇਤੇ ਕਾਰਵਾਈ ਹੋਣ ਲੱਗੀ ਫਿਰ ਇਹਨਾਂ ਕਿਹਾ ਵੀ ਮੇਰੇ ਤੇ ਕੋਈ ਕਾਰਵਾਈ ਨਾ ਕਰਵਾਇਓ ਹਾਂਜੀ ਤੁਹਾਨੂੰ ਮੰਨ ਕੇ ਚੱਲ ਜਿਹੜਾ ਇਹ ਕਹਿ ਰਿਹਾ ਮੈਂ ਕਮਿਸ਼ਨ ਪਾਉ ਉਹ ਥੋੜੇ ਹੀ ਪੈਸੇ ਸੀਗੇ ਸਾਡੇ ਹੀ ਪੈਸੇ ਆ ਸਰ ਸਾਡੇ ਹੀ ਪੈਸੇ ਆ ਹਾਂਜੀ ਅਸੀਂ ਕਿਹੜੀ ਕਮਿਸ਼ਨ ਖਾਣੀ ਆ ਹਾਂਜੀ ਉਹਦੇ 490 ਪਾਏ ਨੇ ਵਾਪਸ ਇਹਨੇ ਹੋਰ ਕਿੰਨੇ ਕੁ ਬੰਦਿਆਂ ਨੇ ਇਹ ਕੰਮ ਕੀਤਾ ਜਿਹਦੇ ਤੁਹਾਨੂੰ ਫੋਨ ਕਾਲ ਆਏ ਨੇਗੇ ਹਾਂਜੀ ਹਾਂਜੀ ਪਹਿਲਾਂ ਗੱਲ ਕਰ ਰਹੇ ਸੀ ਹੁਣ ਜਲੰਧਰ ਵੀ ਅਸੀਂ ਕੰਮ ਕਰਣੀਆਂ ਆ ਹਾਂਜੀ ਉਹਨੂੰ ਤੁਸੀਂ ਹੋਰ ਬੰਦਾ ਨੂੰ ਵੀ ਲੈ ਕੇ ਨਾ ਕਿੰਨੇ ਕਪੀਟ ਪਨੇ ਤੋਂ ਜੀ ਉਹ ਸਰ 4-5 ਈਮਾਨਦਾਰੀ ਨਾਲ ਆਪਣੇ ਚਾਰ-ਪੰਜ ਚਾਰ-ਪੰਜ ਪਰਿਵਾਰ ਨੇ ਸਰ ਹਾਂਜੀ ਇੱਕ ਆਂਟੀ ਗੁਰਦਾਸਪੁਰ ਦੇ ਨੇ ਰੀਟਾ ਪਾਸਟਰ ਨੇ ਉਹ ਤੇ ਇੱਕ ਹੋਰ ਫਗਵਾੜੇ ਦੀ ਫੈਮਿਲੀ ਆ ਇੱਕ ਹੋਰ ਮੁੰਡਾ ਜਲੰਧਰ ਦਾ ਹੀ ਆ ਹਰੂਨ ਹੈ ਉਹਦਾ ਨਾਮ ਹਾਂਜੀ ਇਹ ਤਿੰਨ-ਚਾਰ ਫੈਮਿਲੀਜ਼ ਨੇ ਇੱਕ ਹੋਰ ਸੀਗੇ ਉਹਨਾਂ ਦੇ ਪੈਸੇ ਜੇ ਤੁਹਾਨੂੰ ਇਹਨੇ ਵੀਜ਼ਾ ਲਵਾ ਕੇ ਦਿੱਤਾ ਹੈ ਇਥੋਂ ਨੂੰ ਕੀ ਕਹਾਂ ਥੋੜਾ ਵੀਜ਼ਾ ਲੱਗ ਗਿਆ ਹੈ ਹਾਂਜੀ ਹਾਂਜੀ ਲੱਗ ਗਿਆ ਪਹਿਲਾਂ ਕਿਹਾ ਵੀ ਪੈਸੇ ਪਹੁੰਚ ਕੇ ਦੇਣੇ ਨੇ ਨੇ ਨਾ ਮੇਰਾ ਵੀਜ਼ਾ ਲਵਾਤੇ ਫਿਰ ਇਹ ਪੈਸੇ ਦੀ ਮੰਗ ਕਰਨ ਲੱਗਾ ਦਿਨ ਰਾਤ ਮੈਨੂੰ ਟੌਰਚਰ ਕਰਦਾ ਸੀ ਰਾਤ ਨੂੰ 12-12 ਵਜੇ ਹੀ ਫੋਨ ਕਰਦਾ ਸੀ ਕਹਿੰਦਾ ਵੀ ਪੈਸੇ ਦੇ ਪੈਸੇ ਦੇ ਨਹੀਂ ਤੁਹਾਡੇ ਪਾਸਪੋਰਟਾਂ ਨੂੰ ਅੱਗ ਲਾਣ ਦੇਣੀ ਹੈ ਇਹਦੇ ਭਰਾ ਦਾ ਵੀ ਮੈਨੂੰ ਫੋਨ ਆਇਆ ਸੀ ਯੂਐਸਏ ਤੋਂ ਵੀ ਤੂੰ ਮੇਰੇ ਭਰਾ ਦੇ ਪੈਸੇ ਨਹੀਂ ਦੇ ਰਿਹਾ ਵੀ ਤੇਰੇ ਪਾਸਪੋਰਟਾਂ ਨੂੰ ਅੱਗ ਲਾ ਦੇਣਗੇ ਤੁਸੀਂ ਪੈਸੇ ਫਿਰ ਕਿੱਥੋਂ ਲੈ ਕੇ ਤੁਸੀਂ ਕਮੇਡੀ ਪਿੰਡ 37 ਲੱਖ ਰੁਪਏ ਪਾਜੀ ਮੈਂ ਜਦ ਆਂਦਾ ਸੀ ਮੈਂ ਗੱਡੀ ਤੇ ਆਂਦਾ ਸੀ ਇਹਦੇ ਕੋਲ ਹਾਂ ਗੱਡੀ ਵੀ ਗੱਡੀ ਵੀ ਚਾਹੁੰਦਾ ਸੀ ਮੇਰੀ ਸਵਿਫਟ ਗੱਡੀ ਸੀ ਮੇਰੇ ਕੋਲ ਅੱਛੇ ਮੈਨੂੰ ਟੋਰਚਰ ਕਰਨ ਲੱਗਿਆ ਮੈਂ ਆਪਣੀ ਗੱਡੀ ਵੀ ਵੇਚੀ ਮੇਰੀ ਦੋ ਕਨਾਲਾਂ ਵੀ ਕੀਤੀਆਂ ਸੀ ਉਹ ਵੀ ਮੈਂ ਭਾਜੀ ਇਹਨੂੰ ਪੈਸੇ ਪਾਏ ਨੇ ਰਿਮਿੰਡ 베ਚੀ ਦੋ ਕਨਾਲਾਂ ਦੋ ਕਨਾਲਾਂ 베ਚਤੀ ਸੀ ਮੈਂ ਹਾਂਜੀ ਮੇਰੀ ਜੀ ਬਾਕੀ ਜੋ ਜੁਐਲਰੀ ਉਹ ਵੀ ਬੈਂਕ ਚ ਪਈ ਆ ਸਾਰਾ ਸਬੂਤ ਆ ਮੇਰੇ ਕੋਲ ਪੇਮਟ ਦਾ ਹਾਂਜੀ ਮੇਰੇ ਕੋਲ ਸਾਰਾ 6 ਲੱਖ ਰੁਪਏ ਮੈਂ ਵਿਆਜ ਤੇ ਚੱਕਿਆ 30000 ਰੁਪਏ ਮੈਂ ਹਰ ਮਹੀਨਾ ਪਰ ਰਿਹਾ ਉਹਦਾ ਵੀ ਮੈਂ ਪ੍ਰੂਫ ਦੇ ਸਕਦਾ ਤੇ ਕਾਰਵਾਈ ਦੇ ਉੱਪਰ ਹਜੇ ਕੋਈ ਹੋਈ ਨਹੀਂ ਨੀ ਕਾਰਵਾਈ ਨਹੀਂ ਹੋਈ ਜੀ ਇਹਦੀ ਮੈਂ ਇਹਨੂੰ 37 ਲੱਖ 60 ਹਜ਼ਾਰ ਨਹੀਂ ਮੈਂ ਤਾਂ 40 ਲੱਖ ਤੋਂ ਪਲੱਸ ਆ ਗਿਆ ਭਾਜੀ ਮੈਂ ਵਿਆਜ ਪਰ ਪਰ ਕੇ ਥੱਕ ਗਿਆ ਅਸੀਂ ਪਰੇਸ਼ਾਨ ਹੋ ਕੇ ਇੱਥੇ ਆਏ ਹਾਂ ਅਸੀਂ ਪਰੇਸ਼ਾਨ ਹੋ ਕੇ ਮੀਡੀਆ 'ਚ ਗਏ ਆਂ ਮੈਂ ਇਨਸਾਫ ਮੰਗ ਰਹੀ ਆਂ ਨਹੀਂ ਤਾਂ ਮੈਂ ਮਤਲਬ ਕਿ ਮੈਂ ਕਹਿੰਦੀ ਆਂ ਵੀ ਤੁਸੀਂ ਸਾਨੂੰ ਮੌਤ ਦੇ ਦਿਓ ਹੁਣ ਅਸੀਂ ਇੰਨਾ ਵਿਆਜ ਅਸੀਂ ਕਿੱਥੋਂ ਭਰੀਏ ਅਸੀਂ ਬਹੁਤ ਪਰੇਸ਼ਾਨ ਹੋ ਗਏ ਅਸੀਂ ਇਨਸਾਫ ਮੰਗ ਰਹੇ ਆਂ ਸੋਹਰਾ ਸਾਹਿਬ ਨੂੰ ਕਿਹਾ ਜਦੋਂ ਮੈਂ ਪੈਸੇ ਪਾਏ ਆ ਸਾਰਾ ਪ੍ਰੂਫ ਆ ਮੇਰੇ ਕੋਲ ਉਸ ਤੋਂ ਬਾਅਦ ਮੇਰੇ ਪਾਣੀ ਦੇਖ ਲਓ ਇਸ ਬੰਦੇ ਦੇ ਠੀਕ ਹੈ ਇਹ ਜਿਹੜੇ ਬੰਦੇ ਨੇ ਸਾਰਾ ਕੁਝ ਵੇਚ-ਵਟ ਕੇ ਦਿੱਤਾ ਅੱਖਾ ਜਿਹਦੇ ਪਾਣੀ ਦੇਖ ਲਓ ਉਹਦਾ ਕੀ ਹੋਇਆ ਪਿਆ ਇਹ ਮੇਰਾ ਬੱਚਾ ਜੀ ਟੀਚਰ ਮੈਨੂੰ ਟੌਰਚਰ ਕਰਦੇ ਨੇ ਇੱਕ ਇੱਕ ਮਹੀਨੇ ਦੀ ਵੀ ਫੀਸ ਨਹੀਂ ਭਰੀ ਮੈਂ ਇਸ ਵੀਕ ਦੀ ਦੇ ਬਿਗੜ ਪਿੰਡਾ 2 ਸਾਲ ਹੋ ਗਏ ਸੀ ਵੈਨ ਦੀ ਫੀਸ ਨਹੀਂ ਭਰੀ ਪੂਰਾ ਸਾਲ ਹੋ ਗਿਆ ਫੀਸ ਨਹੀਂ ਭਰੀ ਹੈਗੀ ਅਸੀਂ ਮੈਂ ਮੇਰਾ ਮੀਟਰ ਤਾਰਨਾ ਹਰੇ ਸੀ ਮੈਂ 10000 ਰੁਪਏ ਭਰਿਆ 15000 ਰੁਪਏ ਮੈਂ ਉਡਲ ਕੀਤਾ ਮੇਰਾ ਮੀਟਰ ਤਾਰਨਾ ਤੇ ਬਿੱਲ ਦਾ ਮੈਂ ਸਾਰਾ ਪ੍ਰੂਫ ਦੇ ਦੂੰਗਾ ਹਾਂਜੀ ਮੇਰੇ ਕੋਲ ਸਭ ਕੁਝ ਆ ਸਾਡੇ ਫਾਦਰ ਸਾਹਿਬ ਨੂੰ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਤੁਸੀਂ ਨਾ ਵੀ ਇਹਨਾਂ ਨੂੰ ਫਰੂਟ ਦਿਓ ਅੱਛੀ ਡਾਈਟ ਦਿਓ। ਉਹ ਜਦੋਂ ਅਸੀਂ ਕਿਤੇ ਨਾ ਕਿਤੇ ਤੋਂ ਜੋੜ ਕੇ ਕਿਉਂਕਿ ਮੈਂ ਬੱਚੇ ਪੜਹੰਦੀ ਆ ਮੇਰੇ ਕੋਲ 4-5000 ਰੁਪਏ ਟਿਊਸ਼ਨ ਦੇ ਬਣਦੇ ਆ। ਜਦੋਂ ਅਸੀਂ ਮਤਲਬ ਕਿ ਇੱਕ ਸੇਬ ਜੋ ਮੇਰੇ ਬੱਚੇ ਦੇਖਦੇ ਆ ਵੀ ਮੈਂ ਇੱਕ ਫਾੜੀ ਇਹਨਾਂ ਨੂੰ ਵੀ ਦੇ ਦਾਂ ਪਰ ਮੇਰੇ ਤੋਂ ਦਈ ਨਹੀਂ ਜਾਂਦੀ ਮੈਂ। ਮੈਂ ਕੀ ਕਰਾਂ ਮੈਨੂੰ ਇਨਸਾਫ ਦਵਾ ਦਿਓ ਪਲੀਜ਼ ਮੇਰੀ ਮੈਂ ਚੋਲੀ ਅੱਡਦੀ ਆ ਆਪਣੀ ਪਲੀਜ਼। ਨਹੀਂ ਨਹੀਂ ਕੋਈ ਨਾ ਪੜ੍ਹੇ। ਮਹਾਰਾਜ ਦੇਖੋ ਇਹ ਇਹ ਦੁੱਖ ਨੇ ਪਰਿਵਾਰਾਂ ਦੇ ਮੈਂ ਕਮਿਸ਼ਨਰ ਦਾ ਜਿਹੜਾ ਚੇਅਰਮੈਨ ਲਾਇਆ ਮੈਂ ਉਹਨੂੰ ਵੀ ਪੁੱਛਣਾ ਚਾਹਣਾ ਤੇਰੇ ਕੋਲੇ ਵੀ ਇਹ ਕੁੜੀ ਆਈ ਆ ਤੂੰ ਦਰਖਾਸਤਾਂ ਦਵਾਉਣ ਦੀ ਬਜਾਏ ਗੱਲ ਅਲਝਾਉਣ ਦੀ ਬਜਾਏ ਪਰਿਵਾਰ ਨੂੰ ਇਨਸਾਫ ਨਹੀਂ ਦਵਾਇਆ ਤੂੰ ਪਰਿਵਾਰ ਨੂੰ ਇਨਸਾਫ ਦਵਾਉਂਦਾ ਹੀ ਤਾਂ ਇਹੀ ਤਾਂ ਸਭ ਤੋਂ ਵੱਡੀ ਗੱਲ ਸੀਗੀ ਕਿ ਇਹਨਾਂ ਨੂੰ ਅਗਲੇ ਨੂੰ ਪੈਸੇ ਦੀ ਜ਼ਰੂਰਤ ਆ ਅਗਲਾ ਸਬੂਤ ਦੇ ਰਿਹਾ ਅਗਲਾ ਮਹਿੰਗੀਆਂ ਗੱਡੀਆਂ 'ਚ ਘੁੰਮ ਰਿਹਾ ਸਾਰਾ ਕੁਝ ਕਰ ਰਿਹਾ ਪਰ ਤੂੰ ਪਰਿਵਾਰ ਨੂੰ ਇਨਸਾਫ ਨਹੀਂ ਦਵਾਇਆ ਭਰਾਵਾ ਇਹ ਜਿਹੜਾ ਕਿ ਸਭ ਤੋਂ ਵੱਡਾ ਕਾਰਨ ਇਹ ਦੱਸੋ ਇਹਦਾ ਕਦੋਂ ਇਹਨਾਂ ਨੂੰ ਇਹ ਇਹਨਾਂ ਦੇ ਹਾਲਾਤ ਦੇਖੋ ਕੀ ਨੇਗੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ ਵੀ ਜਿਹੜਾ ਤੁਸੀਂ ਮੇਰੇ ਪੁੱਤਲੇ ਜੋ ਫੂਕਣਿਆ ਫੂਕੋ ਜੋ ਕੁਝ ਕਰਨਾ ਕਰੋ ਪਰ ਇਹ ਗਰੀਬਾਂ ਦੇ ਪੈਸੇ ਦਿਓ ਇਹਨਾਂ ਨੇ ਜਿਹੜੇ ਪੈਸੇ ਦਿੱਤੇ ਨੇ ਕਿ ਨਾ ਦਵਾਓ ਪੈਸੇ ਜਿਹੜੇ ਇਹਨਾਂ ਦੇ ਪੈਸੇ ਦਵਾਣਾ ਮੇਰੇ ਕੋਲ ਮੈਂ ਤੁਹਾਨੂੰ ਵੀਡੀਓ ਪਾਇਓ ਵੀ ਤੁਸੀਂ ਆ ਚੱਕੋ 37 ਲੱਖ ਰੁਪਇਆ ਮੜਵਾਤਾ ਮੜਵਾਓ ਮੜਵਾਓ ਇਹ ਗਰੀਬਾਂ ਦੇ ਪੈਸੇ ਥੋੜਾ ਬੰਦਾ ਪੱਟਾਂ ਦੇ ਥਾਪੀਆਂ ਮਾਰ ਮਾਰ ਕੇ ਥੋਡੀ ਸਹੇ ਦੇ ਵਿੱਚ ਉਹ ਬੰਦਾ ਬੰਦਾ ਉਹ ਪੁਲਿਸ ਨੂੰ ਕੁਛ ਨਹੀਂ ਗੋਲ ਰਹਾ ਕਿਸੇ ਨੂੰ ਕੁਛ ਨਹੀਂ ਗੋਲ ਰਹਾ ਠੀਕ ਆ ਬੰਦੇ ਦੇ ਜਦੋਂ ਪੈਸੇ ਮੰਗਦੇ ਨੇ ਬੰਦਾ ਗੱਲ ਨੂੰ ਏਜੰਟਾਂ ਨੂੰ ਗੱਲ ਕਮਾਉਣੀ ਆਉਂਦੀ ਆ ਉਹ ਤਾਂ ਗੱਲ ਮਿੰਟ ਤੇ ਕਮਾ ਜਾਂਦਾ ਦੇਖੋ ਜੀ ਇਹਨਾਂ ਨੂੰ ਮੋਗੇ ਦਿੱਤੇ ਨੇ ਪੈਸੇ ਉੱਥੇ ਭੱਜ ਗਏ ਜੀ ਪੈਸੇ ਇਹਦੇ ਖਾਤੇ ਚ ਗਏ ਹੋਣੇ ਡੀਲ ਇਹਦੇ ਕਰੀ ਗਾਹਾਂ ਦੀ ਗਾਹਾਂ ਜਾ ਕੇ ਪਸਾਉਣ ਨੂੰ ਰਿਹਾ ਉਹ ਬੀ ਦਿਕੋ ਮੋਗੇ ਲੈ ਚਲੋ ਜੀ ਉਹਨੂੰ ਲੈ ਚਲੋ ਜਦੋਂ ਇਸ ਮੁੰਡੇ ਨੇ ਇਹ ਗੱਲ ਕਹੀ ਵੀ ਜਿਹੜਾ ਮੋਗੇ ਵਾਲੀ ਦਰਖਾਸਤ ਦੀ ਵਿੱਚ ਉਹ ਗੱਲ ਕਰ ਰਹੇ ਹਨ ਬਾਈ ਉਹਦੇ ਬਾਰੇ ਬਰੀਫ ਚ ਦੱਸ ਮੜੀ ਇਹ ਮੋਗੇ ਬੁਲਾਇਆ ਜੀ ਮੈਨਾਂ ਕਹਿੰਦੇ ਵੀ ਮੇਰੇ ਤੋਂ ਕਰਾਇਆ ਲੈ ਲਈ ਤੂੰ ਮੋਗੇ ਆ ਜਾ ਵੀ ਮੋਗੇ ਨਾਲ ਦੇ ਖਿਲਾਫ ਕੰਪਲੇਂਟ ਦੇਣੀ ਹੈ ਮੈਂ ਇਹਨੂੰ ਕਹਾਂ ਵੀ ਮੈਂ ਮੋਗੇ ਨਾਲ ਦੇ ਖਿਲਾਫ ਕਿਉਂ ਦੇਵਾਂ ਕੰਪਲੇਂਟ ਮੈਂ ਤਾਂ ਤੇਰੇ ਅਕਾਊਂਟ ਪਾਈਆ ਪੇਮੈਂਟ ਮੋਗੇ ਨਾਲ ਇਹਨਾਂ ਨੇ ਮੇਰਾ ਕੋਈ ਲਿੰਕ ਨਾ ਮੈਂ ਉਹਨੂੰ ਜਾਣਦਾ ਮੈਂ ਆਪਣੇ ਭਰਾ ਦਾ ਪਾਸਪੋਰਟ ਤੇ ਆਪਣੀ ਭਾਬੀ ਦਾ ਤੈਨੂੰ ਦਿੱਤਾ ਸੀ ਪਾਸਪੋਰਟ ਤੂੰ ਕੰਮ ਕਰਾਇਆ ਮੈਂ ਮੋਗਗੇ ਕਿਉਂ ਆਵਾ ਕਹਿੰਦਾ ਤੈਨੂੰ ਆਣਾ ਪਊਗਾ ਜੇ ਪੈਸੇ ਲੈਣੇ ਆਪਣੇ ਆਣਾ ਪਊਗਾ ਉੱਥੇ ਐਸਐਸਪੀ ਦਫਤਰ ਮੈਂ ਪੇਸ ਹੋਇਆ ਐਸਪੀ ਸਾਹਿਬ ਨੇ ਮੈਨੂੰ ਕਿਹਾ ਵੀ ਤੂੰ ਕੀ ਕਿਨੂੰ ਦਿੱਤੇ ਨੇ ਪੈਸੇ ਮੈਂ ਕਿਹਾ ਵੀ ਫਰਾਂਸਿਸ ਮਸੀਹ ਦੇ ਖਾਤੇ ਚ ਪਾਏ ਨੇ ਕਹਿੰਦਾ ਫਿਰ ਤੁਸੀਂ ਮੋਗਗੇ ਦੇ ਖਿਲਾਫ ਕਿਦਾਂ ਆਏ ਹੋ ਮੈਂ ਕਿਹਾ ਵੀ ਉਹਨਾਂ ਦੇ ਖਿਲਾਫ ਨਹੀਂ ਆ ਮੈਂ ਤਾਂ ਇਹ ਤੋਂ ਲੈਣਦਾਰ ਆ ਮੈਂ ਇਹਨਾਂ ਦੇ ਅਕਾਊਂਟ ਪਾਏ ਨੇ ਇਹਦੀ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਭਾਜੀ ਐਸਐਸਪੀ ਸਾਹਿਬ ਜੀ ਅਸੀਂ 25 ਤਰੀਕ ਨੂੰ ਕਹਿੰਦੇ ਪੈਸੇ ਰਾਵਾਂਗੇ ਤੇ 25 ਤਰੀਕ ਸਰ ਕਹਿੰਦੇ ਤੁਹਾਨੂੰ ਸਾਨੂੰ ਟ ਹੁਣ 25 ਤਰੀਕ ਨੂੰ ਸਾਨੂੰ ਬੁਲਾਇਆ ਸੋ ਤੁਸੀਂ ਵੀ ਸਿੱਧੇ ਉੱਥੇ ਆ ਜਾਓ ਮੇਰਾ ਵੀਰ ਆਪਦੇ ਕੈਸ਼ ਪੇਮੈਂਟ ਲੈ ਜਾਓ ਆ ਕੇ ਨਹੀਂ ਬ੍ਰਦਰ ਮੈਂ ਤਾਂ ਅਜੇ ਕਦਮ ਮੇਰੇ ਕੋਲ ਤਾਂ 1 ਰੁਪਿਆ ਨਹੀਂ ਹੈ ਕਰੇ ਮੈਂ ਕਿੱਦਾਂ ਆਵਾਂ ਐਡੀ ਦੂਰ ਤੇ ਬ੍ਰਦਰ ਕੋਈ ਗੱਲ ਨਹੀਂ ਮੇਰਾ ਵੀਰ 25 ਤਰੀਕ ਨੂੰ ਮੈਂ ਤੈਨੂੰ ਕਰਾਇਆ ਪਾ ਦੂੰਗਾ ਤੁਸੀਂ ਆ ਜਿਓ ਮੇਰਾ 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 ਬੁਰਾ ਹਾਲਾ ਕਰਦਾ ਮੈਂ 6 ਲੱਖ ਰੁਪਏ ਦਾ ਵਿਆਜ ਭਰ ਰਿਆ ਜੇ ਤੁਸੀਂ ਕਹੇ ਤਾਂ ਮੀਤ ਤੇ ਚੱਕ ਲੋ ਕਿੰਨੀਆਂ ਇਹ ਸਾਰੀਆਂ ਗੱਲਾਂ ਜੰਟ ਗੋਲਮੋਲ ਕਰਦੇ ਹੁੰਦੇ ਨੇ ਕਿਉਂ ਕਿਵੇਂ ਕਰਦੇ ਨੇ ਇਹ ਇਹ ਗੋਲਮੋਲ ਇਹ ਕਰਦੇ ਨੇ ਆ ਜੂ ਜੀ ਗਾਹਾਂ ਸੀ ਉਹ ਤੋਂ ਪੈਸੇ ਲੈਣੇ ਆ ਜੀ ਉਹ ਤੋਂ ਪੈਸੇ ਲੈਣੇ ਆ ਅਸੀਂ ਉਹਨੂੰ ਦੇਤੇ ਅਸੀਂ ਉਹਨੂੰ ਦੇਤੇ ਆਹੀ ਗੱਲ ਆ ਨਾ ਹੁਣ ਮੈਨੂੰ ਇਹ ਦੱਸੋ ਵੀ ਜਿਹਦੇ ਖਾਤੇ ਦੇ ਵਿੱਚ ਪੈਸੇ ਗਏ ਨੇਗੇ ਜਿਹੜਾ ਬੰਦਾ ਪੈਸੇ ਲੇਗਾ ਉਹ ਗੱਲ ਨੂੰ ਕਹਾ ਗੋਲਮੋਲ ਕਰਕੇ ਇਹਨਾਂ ਨੂੰ ਪੈਸੇ ਜਿਹੜਾ ਜ਼ਿੰਮੇਵਾਰਾ ਜਿਨੇ ਪੈਸੇ ਲਏ ਨੇ ਜਿਨੇ ਬਾਜਵੀ ਦਾ ਗਲਤ ਲਵਾਇਆ ਜੱਦੀਲਾ ਜ਼ਿੰਮੇਵਾਰ ਤਾਂ ਉਹ ਆ ਨਾ ਇਸ ਕਰਕੇ ਆ ਜਿਹੜੀ ਸਾਰੀ ਕਹਾਣੀਆਂ ਅਸੀਂ ਇਹਨਾਂ ਲੋਕਾਂ ਦੇ ਨਾਲ ਖੜੇ ਹਾਂ ਇਹਨਾਂ ਲੋਕਾਂ ਨਾਲ ਖੜਦੇ ਰਾਵਾਂਗੇ ਪਰ ਸਾਡਾ ਕੰਮ ਹੀ ਨਹੀਂ ਹੈਗਾ ਸੀ ਬੁੱਕਲ ਤੇ ਗੁੜ ਪਾਣਾ ਰਿਹਾ ਮੈਂ ਉਹਨੂੰ ਵੀ ਜਿਹੜਾ ਮਨੋਰਟੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਲਾ ਉਹਨੂੰ ਵੀ ਕਹਿਣਾ ਚਾਹਣਾ ਜਿੱਤਰੀ ਹੱਕ ਚ ਦਾਵਾ ਦਬਾ ਪੈਸੇ ਕੱਲਾ ਸਿਰਫ ਔਰ ਸਿਰਫ ਡਰਾਮੇ ਕਰਨ ਤੇ ਕਰ ਜਾ ਗੇਮਾਂ ਖੇਡਣ ਤੇ ਕਰਨ ਨਾ ਰਹੋ ਸਾਨੂੰ ਤੁਹਾਡਾ ਕੋਈ ਡਰ ਘਬਰਾਟ ਨਹੀਂ ਹੈਗਾ ਮੈਂ ਉਸ ਮੁੱਦੇ ਤੇ ਜਾਣਾ ਨਹੀਂ ਚਾਹੁੰਦਾ ਜਿਹੜਾ ਤੁਸੀਂ ਡਰਾਮੇ ਪਖੰਡ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ ਪਰ ਇਹਨਾਂ ਪਹਿਲਾਂ ਗਰੀਬਾਂ ਦੇ ਪੈਸੇ ਦੇਓ ਬਾਅਦ ਫਿਰ ਨਾ ਮੈਂ ਗੱਲਬਾਤ ਕਰਦਾ ਤੁਸੀਂ ਆਪਣਾ ਨੂੰ ਆਪਣੇ ਬਣ ਕੇ ਠੱਗੀ ਜਾਂਦੇ ਹੋ ਯਾਰ ਬੁੱਕਲ ਦੇਵੇਂ ਤੁਸੀਂ ਸੱਪ ਬਣੇ ਬੈਠੇ ਹੋ ਅੱਜ ਤੱਕ ਕਰੋੜਾਂ ਰੁਪਈਆ ਲੋਕਾਂ ਦਾ ਕਢਾਤਾ ਕਰੋੜਾਂ ਰੁਪਈਆ ਕੋਈ ਬੰਦਾ ਹੈਗਾ ਕਦੇ ਭਾਨ ਨੇ 5 ਰੁਪਈਆ ਲੈ ਚਣ ਹੈਗੀ ਠੀਕ ਹੈ ਨਾ ਗੱਲ ਗੱਲਾਂ ਕਰਨੀਆਂ ਗੱਲਾਂ ਮਾਰਨੀਆਂ ਕੱਲਾ ਦੇਖ ਕੇ ਪ੍ਰੂਫ ਚਲੇ ਗਿਆ ਜੀ ਚਲੋ ਜੀ ਉਹ ਤੂੰ ਕਿਵੇਂ ਕਹਿੰਦੀ ਸੀ ਕੁੜੀਏ ਵੀ ਉਹ ਦੇਖ ਕੇ ਆ ਗਿਆ ਕਿ ਨਹੀਂ 4 ਮਹੀਨੇ ਦਾ ਕੁਝ ਬੋਲਿਆ ਨਹੀਂ ਹਨਾ ਵੀ 4 ਮਹੀਨੇ ਦਾ ਕਹਿੰਦੀ ਕੁਝ ਬੋਲਿਆ ਨਹੀਂ 4 ਮਹੀਨੇ ਦਫਤਰ ਦੇ ਵਿੱਚ ਉਹਨੂੰ ਜਾ ਕੇ ਮਿਲਿਆ ਟਿਕਰ ਨਹੀਂ ਮੈਂ 4 ਮਹੀਨੇ ਤੋਂ ਫੋਨ ਕਰ ਰਿਹਾ ਇਸ ਬੰਦੇ ਨੂੰ ਏਜੰਟ ਨੂੰ ਫਰਾਂਸਿਸ ਮਸੀ ਨੂੰ ਇਹ ਮੇਰਾ ਫੋਨ ਨਹੀਂ ਚੱਕਦਾ ਜਦ ਇਹਦੇ ਕਾਲੀ ਕਰਤੂਤਾਂ ਦੇ ਪਾਣੀ ਫਿਰ ਗਿਆ ਤੇ ਇਹ ਚੂਹਾ ਬਿਰਲ ਤੋਂ ਬਾਹਰ ਆ ਗਿਆ ਪਾਣੀ ਪੀਣ ਤੇ ਹਾਂ ਇਹ ਹੁਣ ਬਾਹਰ ਆ ਗਿਆ ਹੁਣ ਇਹ ਬੋਲਣ ਲੱਗਿਆ ਕੁਸਤੇ ਕੁਛ ਸਭ ਝੂਠ ਹੈ ਠੀਕ ਹੈ ਜੀ ਸਾਹਮਣੇ ਸਾਹਮਣੇ ਬਹਿ ਕੇ ਗੱਲ ਕਰੋ ਸਚਾਈ ਤਾਂ ਆਣੀਆ ਘਰ ਬੈਠ ਕੇ ਸਾਹਮਣੇ ਛੁਪਣ ਛੁਪਣ ਵਾਲੀ ਗੱਲ ਨਹੀਂ ਹੈ ਨਾ ਦਫਤਰ ਜਾਂਦੇ ਸੀ ਇਕੱਲਾ ਸਕਿਉਰਟੀ ਗਾਰਡ ਵਹਿੰਦਾ ਸੀ ਅਸੀਂ ਰਾਤ ਨੂੰ 12 12 ਵਜੇ ਤੱਕ ਉੱਥੇ ਬੈਠੇ ਹਾਂ 11 11 ਵਜੇ ਤੱਕ ਦਫਤਰ ਖੁੱਲਾ ਰਹਿੰਦਾ ਸੀ ਕੋਈ ਨਹੀਂ ਆਂਦਾ ਸੀ ਸਾਰੇ ਭੱਜ ਜਾਂਦੇ ਸੀ ਮੈਡਮਾਂ ਤੇ ਸਭ ਸਕਿਉਰਟੀ ਗਾਰਡ ਸਾਡੇ ਕੋਲ ਵੀਡੀਓ ਪਈ ਹੈ ਉਹ ਵੀ ਸਭ ਕੁਝ ਪ੍ਰੂਫ ਹੈ ਸਾਡੇ ਕੋਲ ਤੂੰ ਮਾਰਦਾ ਘਰੇ ਬੈਠ ਕੇ ਗੱਲਾਂ ਠੀਕ ਹੈ ਤੇਰੇ ਵਰਗੇ 20 ਦੀ ਮਸਾਲ ਚ ਕਹੀ ਆ 20 ਨਹੀਂ ਹਜ਼ਾਰਾਂ ਦੀ ਸਾਲ ਚ ਕਹੀਉਗੀ ਠੀਕ ਹੈ ਠੱਗੀਆਂ ਮਾਰਨੀ ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਸੜਤਾ ਜਿਹੜਾ ਤੁਸੀਂ ਸਾਰੇ ਨੇ ਇਨਾ ਪੰਜਾਬ ਦੇ ਵਿੱਚ ਐ ਇੰਨੇ ਮਾੜੇ ਹਾਲਾਤ ਨੇਗੇ ਕਿਸੇ ਦਾ ਇਹਦਾ ਇਹਨਾਂ ਦਾ ਪਿਓ ਬਿਮਾਰ ਪਿਆ ਕਿਸੇ ਦਾ ਰਿਸ਼ਤਾ ਟੁੱਟ ਗਿਆ ਕਿਸੇ ਦਾ ਕੁਝ ਹੋ ਗਿਆ ਕਿਸੇ ਦਾ ਕੁਝ ਹੋ ਗਿਆ ਐਡਾ ਤੁਸੀਂ ਪੰਜਾਬ ਨੂੰ ਬਰਬਾਦੀ ਵੱਲ ਲੈ ਕੇ ਜਾ ਚੁੱਕੇ ਹੋ ਇਸ ਕਰਕੇ ਆ ਉਹਨਾਂ ਦੇ ਪੈਸੇ ਠੀਕ ਆ ਪ੍ਰਸ਼ਾਦ ਚੰਦ ਦੇ ਅਨੁਸਾਰੀ ਅਗਲੀ ਜਿਹੜੀ ਕਾਰਵਾਈ ਆ ਇਹਨਾਂ ਨੇ ਪਹਿਲਾਂ ਦੋ ਥਾਂਾਂ ਤੇ ਪਹਿਲਾਂ ਉਹ ਤਾਂ ਹਰਿਆਣਾ ਤਰਖਾ ਦਿੱਤੀ ਹੋਈ ਆ ਉਦੋਂ ਇਹ ਪਹਿਲਾਂ ਉਦੋਂ ਵੀ ਜਲੰਧਰ ਗਿਆ ਉਦੋਂ ਨਾਲ ਦੀ ਐਪਲੀਕੇਸ਼ਨ ਜਿਹੜੀ ਲਈ ਨਹੀਂ ਗਈ ਹੁਣ ਦੁਬਾਰਾ ਫਿਰ ਜਿਹੜੀ ਐਪਲੀਕੇਸ਼ਨ ਦੇਣੀ ਆ ਦੁਬਾਰਾ ਫਿਰ ਮੀਡੀਆ ਦੇ ਵਿੱਚ ਜਾ ਕੇ ਸਾਰਿਆਂ ਨੂੰ ਲੈ ਕੇ ਇਹਨਾਂ ਦੀ ਐਪਲੀਕੇਸ਼ਨ ਦਿੰਨੇ ਆ ਦੇਖਦੇ ਆ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਪ੍ਰਸ਼ਾਸਨ ਨਹੀਂ ਕਰਨਾ ਐਫ ਆਰ ਮਾਰੀ ਕੱਟ ਕੇ ਨਾ ਅਰੈਸਟ ਪਾਉਣੀਆਂ ਉਹਨਾਂ ਕੁਝ ਹੋਰ ਕਰਨੀਆਂ ਜੇਕਰ ਤੁਸੀਂ ਯਾਰ ਮੈਨੂੰ ਇਹ ਨਹੀਂ ਸਮਝ ਆ ਸਕਦੀ ਜੇਕਰ ਤੁਸੀਂ ਲੋਕਾਂ ਨੇ ਬਲਡੋਜ਼ਰ ਨਾਲ ਘਾਟ ਆ ਸਕਦੇ ਹੋ ਜਾਂਟਾਂ ਦੇ ਕਿਉਂ ਢਾ ਸਕਦੇ ਬਈ ਜੇ ਤੁਸੀਂ ਮੇਰੇ ਵਰਗਾ ਉੱਪਰ ਝੂਠੇ ਪਰਚੇ ਪਾ ਸਕਦੇ ਹੋ ਅਨੇਕਾਂ ਉੱਪਰ ਝੂਠੇ ਪਰਚੇ ਪਾ ਸਕਦੇ ਤਾਂ ਇਹਨਾਂ ਨੂੰ ਗੋਲੀਆਂ ਇਹਨਾਂ ਉੱਪ ਵੀਰੇਣਾ ਆਪਾ ਤੇ ਤੁਸੀਂ ਜਿਹੜੀਆਂ ਧਾਰਾਂ ਲਾ ਕੇ ਉਹ ਪਰਚਾ ਕੱਢਦੇ ਹੋ ਨਾ ਵੀ 420 ਦਾ ਇਹਦੇ ਵਿੱਚ ਦੇਖੋ ਜੀ ਇਹਦੀ ਇਹਦੀ ਬੇਲ ਹੋ ਗਈ ਜੀ ਇਹ ਹੋ ਗਈ ਜੇ ਤੁਸੀਂ ਇਹ ਜੇ ਘੱਟੋ ਘੱਟ 100 ਏਜੰਟਾਂ ਨੂੰ ਜੇ ਪੁਲਿਸ ਠੋਕ ਦੇਣਾ ਧਰ ਕੇ ਅੰਦਰ ਪਾ ਕੇ ਨਾ ਉੱਪਰ ਤਾਕੜੀਆਂ ਧਰਾਵਾਂ ਲਾ ਕੇ ਤੁਸੀਂ ਕੀ ਕਰਦੇ ਹੋ ਦੇਖੋ ਜੀ ਇਹ ਕੋਈ ਗੋਲੀਆਂ-ਗੋਲੀਆਂ ਕੋਈ ਨਸ਼ਾ-ਨੁਸ਼ਾ ਪਾ ਕੇ ਠੋਕ ਦੋ ਨਾ ਨੂੰ ਅੰਦਰ ਯਾਰ ਇਹਨਾਂ ਨੇ ਇਹ ਜਿਆ ਕੁਝ ਕੀਤਾ ਤੁਸੀਂ ਤੂੰ ਝੂਠੇ ਪਰਚੇ ਦਰਦ ਨਹੀਂ ਕਰਦੇ ਯਾਰ ਜਿ ਤੁਹਾਨੂੰ ਇਹ ਵੀ ਇਹ ਪਰਚੇੋਂ ਨਿਕਲਿਆਉਂਦੇ ਨੇ ਜਿਹੜਾ ਏਜੰਟ 100-50 ਠੋਕਿਆ ਹੋਵੇ ਤੁਸੀਂ ਮੁੜ ਕੇ ਨਿਕਲ ਕੇ ਦਿਖਾਉਂ ਇਸ ਕਰਕੇ ਜਿਹੜਾ ਕਿ ਕੇਂਦਰੀ ਮੰਤਰੀ ਨੂੰ ਖੜਕੇ ਵਿਧਾਨ ਲੋਕ ਸਭਾ ਦੇ ਵਿੱਚ ਇਹ ਗੱਲ ਬੋਲਣੀ ਪਈ ਜਿਹੜਾ ਹੁਣ ਸੈਸ਼ਨ ਚੱਲਿਆ ਏਡੀ ਵੱਡੀਆਂ ਜਿਹੜੀਆਂ ਠੱਗੀਆਂ ਹੋ ਰਹੀਆਂ ਨੇਗੀਆਂ ਇੰਨਾਂ ਵੱਲ ਧਿਆਨ ਦਿਓ ਅਗਲੀ ਜਿਹੜੀ ਗੱਲਬਾਤ ਮੈਂ ਤੁਹਾਡੇ ਨਾਲ ਫੇਰ ਰੱਖਦਾ ਪਹਿਲਾਂ ਆਹ ਗੱਲ ਵੱਲ ਧਿਆਨ ਦਿਓ ਜਿਹੜਾ ਕੋਈ ਤੁਸੀਂ ਮੇਰੇ ਤੇ ਕਰਨਾ ਕਰੋ ਅਸੀਂ ਤੁਹਾਡੇ ਅਸੀਂ ਤੁਹਾਡੇ ਉਸ ਚੀਜ਼ ਦੇ ਵਿੱਚ ਤੁਹਾਡੀਆਂ ਡਿਡੀਆਂ ਅਸੀਂ ਉਹ ਗਲਤ ਨੀਤੀਆਂ ਦਾ ਵਿਰੋਧ ਅਸੀਂ ਕਰ ਦਰਾਂਗੇ ਪਹਿਲਾਂ ਆਹ ਗੱਲ ਤੇ ਆਓ ਧੰਨਵਾਦ